ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਬੜੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆਂਗੇ। ਅੱਜ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ ਕਿਉਂਕਿ ਅੱਜ ਹੈਗਾ 31 ਮਾਰਚ ਤੇ ਕਮਰੇ 'ਚ ਸਾਡਾ ਲਾਸਟ ਦਿਨ ਹੈਗਾ। ਇਸ ਕਮਰੇ 'ਚ ਸਾਡਾ ਲਾਸਟ ਦਿਨ ਆ। ਘੱਟੋ ਘੱਟ ਅਸੀਂ 8-9 ਮਹੀਨੇ ਇੱਥੇ ਰਹੇ ਹਾਂ ਤੇ ਕੰਮ ਤੇ ਵੀ ਅੱਜ ਲਾਸਟ ਦਿਨ ਆ ਸਾਡਾ 31 ਮਾਰਚ, ਮੇਰਾ, ਹਰਪਾਲ ਤੇ ਸੰਦੀਪ ਦਾ। ਇਸ ਤੋਂ ਬਾਅਦ ਅਸੀਂ ਬਲੌਗਾਂ ਤੇ ਬਸ ਥੋੜਾ ਧਿਆਨ ਦੇਣਾਗਾ, ਕੰਮ ਤੋਂ ਅਸੀਂ ਤਾਂ ਹੀ ਹਟ ਰਹੇ ਹਾਂਗੇ। ਅੱਜ ਸਾਡਾ ਲਾਸਟ ਦਿਨ ਆ ਬਾਈ। ਆਊਟਲੈਟ 'ਚ ਮੱਥਾ ਟੇਕ ਕੇ ਵੜਨਾਗਾ ਤੇ ਮੱਥਾ ਟੇਕ ਕੇ ਨਿਕਲਣਾਗਾ। ਤੇ ਹੁਣ ਜਾ ਕੇ ਅੱਜ ਕੰਮ ਤਾਂ ਆਪਾਂ ਕਰਦੇ ਨਹੀਂ, ਅੱਜ ਲਾਸਟ ਦਿਨ ਹੀ ਆ, ਵੈਸੇ ਹੀ ਬਸ ਵਿੱਚ ਵੱਜਦੇ ਫਿਰਦੇ ਰਵਾਂਗੇ। ਜੈ ਹੋ ਆਊਟਲੈਟ ਵਾਲੇ ਬਾਬਾ ਦੀ। ਲਾਸਟ ਦਿਨ ਅੱਜ ਆਪਣਾ ਆਊਟਲੈਟ 'ਚ, ਬੜਾ ਨਜ਼ਾਰਾ ਆ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਬਾ ਜੀ?
ਮਿੱਟੀ ਡਾਲਿੰਗ ਆ ਗਈ।
ਲਾਸਟ ਦਿਨ ਬਾਬਾ।
ਹਾਂ, ਉਹ ਯਾਰ
ਕੱਲ ਆਇਆ ਨਹੀਂ ਤੂੰ ਸੰਡੇ ਨੂੰ?
ਓ ਬਈ ਯਾਰ, ਮੈਨੂੰ ਕੰਮ ਪਿਆ ਯਾਰ।
ਆਹ ਮੁੰਡਾ ਨਵਾਂ ਆਇਆ ਜੀ।
ਕਹਿੰਦੇ ਇਹ ਹਮਾਰਾ ਸਟਾਫ ਹੈ।
ਪਤਾ ਇਹਨਾਂ ਨੂੰ ਮੂੰਹਾਂ ਨੂੰ ਵੀ ਇਹ ਮੂੰਹ ਇਹੀ ਹੈਗੇ, ਵਰਦੀ ਜਿਹੜੀਆਂ ਪਾਈਆਂ ਆਈਆਂ। ਆ ਬਾਈ ਨਾਲ ਦੇ ਦੇਖ ਲਓ, ਇਹੋ ਜਿਹੇ ਮੂੰਹ ਆ। ਮੈਨੂੰ ਜਾਣ ਲੱਗੇ ਨੂੰ ਕਿਹਦਾ ਕੀ ਪਾਰਟੀ ਕੁਛ ਖਵਾਉਣਾ ਸੀ, ਮੈਥੋਂ ਉਲਟਾ ਖਾਈ ਜਾਂਦੇ ਹੈਗੇ। ਕਹਿੰਦੇ ਤੂੰ ਖਵਾ, ਤੂੰ ਖਵਾ, ਸਵੇਰ ਦੇ ਲੱਗਿਆ ਜਹਿਣ। ਇਹ ਪੁੱਤ ਤੁਹਾਡੇ ਪਚਣਾ ਨਹੀਂਗਾ ਜਿਹੜਾ ਤੁਸੀਂ ਖਾਈ ਜਾਂਦੇ ਹੋਗੇ। ਜਾਣ ਲੱਗੇ ਤੋਂ ਵੀ ਮੈਥੋਂ ਖਾਦਾਗਾ। ਠੀਕ ਆ ਮੁੰਡਿਓ, ਵੇਚੋ ਬੂਟ ਬੂਟ ਟਕਾ ਕੇ, ਯਾਰਾਂ ਦਾ ਖਹਿੜਾ ਛੁੱਟ ਗਿਆ।
ਮੁਬਾਰਕਾਂ ਤੇਰੇ ਹੁਣ। ਲੈ ਕੇ ਮਿਲੀ ਹੁਣ ਸਾਨੂੰ, ਉਦੋਂ ਪਹਿਲਾਂ ਨਾ ਮੁੰਡਾ ਹੈ ਸਾਨੂੰ।
ਬਸ ਠੀਕ ਆ।
ਵਿਆਹ ਤੇ ਅਸੀਂ ਜ਼ਰੂਰ ਪਹੁੰਚਾਂਗੇ।
ਨਹੀਂ, ਸਿਲਵਰ ਬਟਨ ਜਿੱਦੇ ਆ ਗਿਆ ਅਸੀਂ ਜ਼ਰੂਰ ਪਹੁੰਚਾਂਗੇ।
ਮੇਰਾ ਵਿਆਹ ਗਾ, ਮੈਂ ਤਾਂ ਹੀ ਕੰਮ ਤੋਂ ਹਟ ਰਿਹਾਗਾ।
ਬਹੁਤ ਵਧਾਈਆਂ ਤੈਨੂੰ। ਤੇ 8 ਤਰੀਕ ਨੂੰ ਮੈਨੂੰ ਫੋਨ ਕਰ ਲਈ, ਸਾਡੇ ਪਿੰਡ ਮਿਲੀ, ਮੇਰਾ ਚਾਹ ਪਾਣੀ ਦਾ ਪ੍ਰਬੰਧ ਮੇਰੇ
ਠੀਕ ਆ, ਠੀਕ ਆ, ਠੀਕ।
ਆ ਚੰਗਾ।
ਓਕੇ।
ਮੱਥਾ ਟੇਕ ਦੇ ਮਾੜਾ ਜਿਹਾ।
ਲਓ ਜੀ, ਹੋ ਗਏ ਕੰਮ ਤੋਂ ਵਿਹਲੇ ਤੇ ਕੰਮ ਤੇ ਅੱਜ ਆਪਣਾ ਲਾਸਟ ਦਿਨ ਸੀਗਾ। 2-2.5 ਸਾਲ ਕੰਮ ਕੀਤਾ ਆਊਟਲੈਟ 'ਚ ਤੇ ਆਪਣਾ ਇੱਥੇ ਨਾ ਬਾਈ ਕਿਸੇ ਨਾਲ ਵੈਰ ਵਿਰੋਧ ਨਹੀਂ, ਕੁਝ ਨਹੀਂ ਹੋਇਆ। 2-2.5 ਸਾਲ ਵਧੀਆ ਲੰਘਿਆ ਪੂਰੇ, ਨਾ ਕਿਸੇ ਨਾਲ ਲੜੋ ਲੜਾਈ, ਨਾ ਕਿਸੇ ਨਾਲ ਹੋਰ ਕੁਝ ਨਹੀਂਗਾ। ਆਪਦਾ ਵਧੀਆ ਕੰਮ ਕੀਤਾਗਾ ਤੇ ਨਾ ਆਪਣਾ ਕਿਸੇ ਨਾਲ ਲੈਣਾ ਦੇਣਾ, ਲੈਣੇ ਹੋਣਗੇ ਪਰ ਕਿਸੇ ਦਾ ਆਪਾਂ ਰੁਪਈਆ ਦੇਣਾ ਨਹੀਂ ਹੈਗਾ ਇੱਥੇ ਜਿੰਨਾ ਵੀ ਟਾਈਮ ਲਾਇਆਗਾ। ਕਿਸੇ ਦਾ ਵੀ, ਇੱਕ ਵੀ ਬੰਦੇ ਦਾ 1 ਰੁਪਈਆ ਵੀ ਨਹੀਂ ਆਪਾਂ ਕਿਸੇ ਤੋਂ ਦੇਣਾ ਲੈਣਾ। ਆਂਟੀ ਦੇ ਜ਼ਰੂਰ ਦੇਣੇ ਆ, ਦੁਕਾਨ ਵਾਲੀ ਦੇ ਰਾਸ਼ਨ ਦੇ, ਉਹ ਵੀ ਦੇ ਕੇ ਜਾਵਾਂਗੇ ਤੇ ਲੈਣੇ ਜ਼ਰੂਰ ਆ ਪੰਜ ਸੱਤ ਬੰਦਿਆਂ ਤੋਂ, ਪਰ ਆਪਾਂ ਕਿਸੇ ਦਾ ਰੁਪਈਆ ਨਹੀਂ ਦੇਣਾਗਾ। ਹਰਪਾਲ ਆਉਂਦਾ ਹੁਣ, ਉਹਨੂੰ ਉਡੀਕਦੇ ਆ। ਤਾਰੀ ਮੱਥਾ ਟੇਕ ਆਈਏ ਹੁਣ ਆਊਟਲੈਟ ਨੂੰ।
ਹਾਂ, ਮੁੰਡੇ ਦਾ ਲਾਸਟ ਦਿਨ ਆ ਅੱਜ ਕਹਿੰਦੇ ਆਊਟਲੈਟ ਦੇ ਵਿੱਚ NH7।
ਹੁਣ ਨਹੀਂ ਆਉਣਾ ਬਾਬਾ, ਹੁਣ ਨਾ ਸਾਨੂੰ ਬਾਬਾ, ਹੁਣ ਨਾ ਆਊਟਲੈਟ ਚ ਆਉਣਾ ਪਵੇ ਬਸ।
ਹਾਂ।
ਆਈਏ ਤਾਂ ਸ਼ਾਪਿੰਗ ਕਰਨ ਆਈਏ ਕੋਈ ਲੈਣ, ਦਿਹਾੜੀ ਨਾ ਆਈਏ, ਦਿਹਾੜੀ ਨਾ ਆ ਗਿਆ ਤੈਨੂੰ। ਲਓ ਬਾਬਾ ਜੀ ਕਹਿੰਦੇ ਕੰਮ ਤੋਂ ਵਿਹਲੇ ਹੋ ਕੇ ਕਮਰੇ 'ਚ ਆ ਗਏ ਤੇ 15-20 ਹਜ਼ਾਰ ਦੀ ਕੰਫਰਟੇਬਲ ਜੌਬ ਛੱਡ ਕੇ ਅਸੀਂ, ਪਤਾ ਨਹੀਂ ਫੈਸਲਾ ਗਲਤ ਆ ਕਿ ਸਹੀ ਆ, ਸਾਨੂੰ ਨਹੀਂ ਪਤਾ ਕੀ ਹੋਊਗਾ ਕੀ ਨਹੀਂ ਹੋਊਗਾ, ਰੱਬ ਜਾਣਦਾਗਾ, ਜੋ ਹੋਊ ਸਹੀ ਹੋਊਗਾ।
ਤੇ ਪ੍ਰਧਾਨ ਸਾਹਿਬ ਜੀ ਪਏ ਹੋਏ ਨੇ,
ਦੂਜੇ ਦਿਨ ਨਾ ਛੁੱਟੀ ਤੇ।
ਇਹਨੇ ਵੀ ਕੰਮ ਛੱਡਤਾ। ਇੱਕ ਆਹ ਪ੍ਰਧਾਨ ਸਾਹਿਬ ਹੈ, ਇਹਨਾਂ ਨੇ ਵੀ ਸਤਿ ਸ੍ਰੀ ਅਕਾਲ ਬੋਲਤੀ। ਤੇ ਹੁਣ ਬਾਬਾ ਜੀ ਤਿਆਰੀਆਂ ਫਿਰ ਟੂਰ ਦੀਆਂ?
ਪੂਰੀਆਂ ਪੂਰੀਆਂ
ਹੈਂ?
ਜਮਾ ਗੱਲ ਤੱਕ ਆਇਆ ਬੈਠ
ਬਾਬੇ, ਪੂਰੀਆਂ ਪੂਰੀਆਂ ਤਿਆਰੀਆਂ, ਇੱਥੋਂ ਤੱਕ ਆਇਆ ਖੜਾ ਹੈ।
ਬਸ ਠੀਕ ਆ, ਹੁਣ ਕਰ ਲਓ ਸਮਾਨ ਸੱਲਾ ਇਕੱਠਾ ਕਰਾਂ, ਫਿਰ ਚੱਲਦੇ ਆਂ।
ਲੱਗ ਜਾਓ ਹੁਣ ਬਸ। ਬਾਈ, ਸਾਡੀਆਂ ਅੱਗੇ ਤੋਂ ਵੀਡੀਓ ਦੇਖਿਓ, ਬਾਹਲੀਆਂ ਘੈਂਟ ਆਉਣੀ ਆ। ਸਾਡਾ ਡਿਸੀਜਨ ਦਾ ਤਾਂ ਕੋਈ ਪਤਾ ਨਹੀਂ, ਸਹੀ ਲਿੱਤਾ ਹੈ, ਗਲਤ ਲਿੱਤਾ ਹੈ, ਬਾਕੀ ਰੱਬ ਦੇ ਆ,
ਆਪੇ ਦੇਖ ਲਿਓ ਤੁਸੀਂ,
ਆਪੇ ਦੇਖ ਲਿਓ ਸਹੀ ਹੈ ਕਿ ਗਲਤ ਆ।
ਬਾਕੀ ਆਪ ਹੀ ਦੇਖ ਲਿਓ, ਰੱਬ ਦੇ ਆਸਰੇ ਹੈ।
ਬਾਕੀ ਤੁਹਾਨੂੰ ਆਪੇ ਪਤਾ ਲੱਗ ਜੀ ਸਹੀ ਲਿੱਤਾ ਕਿ ਗਲਤ ਲਿੱਤਾ ਇਹਨਾਂ ਨੇ।
ਤੁਹਾਨੂੰ ਨੈਕਸਟ ਵੀਡੀਓ ਆਊਗੀ, ਵਧੀਆ ਤੋਂ ਵਧੀਆ ਆਊਗੀ।
ਬਾਬਾ ਦੁਬਾਰੇ ਕਹਿ ਦੇ ਨੈਕਸਟ ਵੀਡੀਓ,
ਨੈਕਸਟ ਦੁਬਾਰੇ ਕਹੇ ਬਾਬਾ, ਬਸ ਉਹ ਸਾਰਾ ਨਹੀਂ ਇੱਥੇ ਕੀਲ ਕੇ ਰੱਖਤਾ ਧਰਮ ਨਾਲ ਜਿਹੜੇ
ਜਿਹੜੀ ਨੈਕਸਟ ਵੀਡੀਓ ਆਊਗੀ ਸਾਡੀ, ਘੈਂਟ ਤੋਂ ਘੈਂਟ ਆਊਗੀ।
ਨੈਕਸਟ ਦੁਬਾਰੇ ਕਹਿ ਬਾਬਾ ਤੂੰ ਜਿਹੜੀ ਗੱਲ। ਹਾਂ ਹੁਣ ਬਾਬਾ ਗੱਲ
ਤੇ ਹੁਣ ਤੁਸੀਂ ਪ੍ਰਧਾਨ ਸਾਹਿਬ ਖਵਾਉਂਗੇ ਅੱਜ ਆਪਣਾ ਕਮਰੇ 'ਚ ਵੀ ਯਾਦਾਂ
ਤੇ ਬਾਬਾ ਕਾਰਟੂਨ ਦਿਖਾਈ
ਕਮਰੇ 'ਚ ਆ ਹੁਣ, ਕਮਰੇ ਦੱਸਾਂ ਕੀ ਗੱਲ ਕੀ, ਸਮਾਨ ਲਾਸਟ ਦੇਣਾ ਤਾਂ ਕਰਕੇ ਖਲਾਰਾ ਖਲੂਰਾ ਪਿਆ ਖੜਾ।
ਹੈਂ? ਸਮਾਨ ਸੱਲਾ ਲੈ ਕੇ ਜਾਣਾ ਜੇ ਅੱਜ ਲਾਸਟ ਦਿਨ ਆ ਆਪਣਾ ਇੱਥੇ।
ਤੜਕੇ ਕਾਰਟੂਨ ਲੈ ਕੇ ਆਉਣੇ, ਸਮਾਨ ਪੈਕ ਕਰਦੇ ਆ ਆਪਾਂ ਤੇ ਫਿਰ
ਕੀ ਬਾਬਾ ਕਾਰਟੂਨ ਲੈ ਕੇ ਆਉਣੇ ਆ?
ਹੁਣ ਜਦੋਂ ਦੇ ਆਏ ਆ ਬਾਈ ਚੌਲ ਹੀ ਖਾਈ ਜਾਂਦੇ ਆ, ਅੱਜ ਲਾਸਟ ਦਿਨ ਆ ਤੇ ਅੱਜ ਵੀ ਚੌਲ ਹੀ ਖਾਵਾਂਗੇ।
ਪਹਿਲੇ ਦਿਨ ਵੀ ਚੌਲ ਖਾਦੇ ਸੀ, ਲਾਸਟ ਵਾਲੇ ਦਿਨ ਵੀ ਚੌਲ ਖਾਦੇ।
ਨਹੀਂ ਬਾਬਾ, ਬਾਕੀ ਗੱਲਾਂ ਨਹੀਂ ਕਰਦਾ, ਤੂੰ ਮੇਰਾ ਕੈਮਰਾ ਫੜਾ ਲਿਆ,
ਹੂੰ
ਤੂੰ ਦੂਜਾ ਕਰ ਦੇ ਉਹਦੇ ਵਾਲਾ, ਹੈਪੀ ਬਾਬੇ ਵਾਲਾ।
ਕੀ ਦੂਜਾ ਕਰ
ਹੈਪੀ ਬਾਬੇ ਵਾਲਾ ਡਾਇਲੋਗ ਮਾਰਦੇ,
ਲਓ ਜੀ ਸਾਰਿਆਂ ਨੂੰ
ਇੱਥੋਂ ਪਤਾ ਲੱਗਦਾ ਹੈ ਵੀ
ਇਹ ਬਾਬਾ ਹੈਪੀ ਬਾਬੇ ਦੀ ਵੀ ਕਦੇ ਕਦੇ ਯਾਦ ਆਉਂਦੀ ਹੈ ਨਾ।
ਬੰਦ ਹੋ ਬੰਦ ਹੋ ਗਈ।